ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਾਗੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਘਰੇਲੂ ਤਿੰਨ ਪਸ਼ੂ ਵਿਖਾਉਣੇ ਆ, ਤਿੰਨ ਹੀ ਨਗ ਆ ਤੇ ਤਿੰਨੇ ਨਗ ਹੀ ਬਾਈ ਕਹਿੰਦਾ ਸੇਲ ਹੈ। ਸਾਂਭ ਸੰਭਾਈ ਦਾ ਬਾਈ ਕਹਿੰਦਾ ਔਖਾ, ਪੱਠੇ ਡੱਠੇ ਪੈਂਦੇ ਨਹੀਂਗੇ, ਮਜਬੂਰੀ ਕਰਕੇ ਬਾਈ ਕਹਿੰਦਾ ਸੇਲ ਕਰਦਾ, ਵੇਚਣ ਨੂੰ ਤਾਂ ਜੀ ਨਹੀਂ ਕਰਦਾ, ਦੁੱਧ ਦਾ ਔਖਾ ਹੋ ਜਾਣਾ ਮਗਰੋਂ, ਪਰ ਬਾਈ ਕਹਿੰਦਾ ਪੱਠੇ ਡੱਠੇ ਦਾ ਵੀ ਔਖਾ, ਪੱਠੇ ਡੱਠੇ ਪਾਵਾਂਗੇ ਫੇਰ ਹੀ ਦੁੱਧ ਚੋਵਾਂਗੇ, ਪੱਠੇ ਡੱਠੇ ਪੈਂਦੇ ਨਹੀਂ, ਤਾਂ ਕਰਕੇ ਬਾਈ ਕਹਿੰਦਾ ਆਪਾਂ ਤਿੰਨੇ ਨਗ ਹੀ ਸੇਲ ਕਰ ਦੇਣੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਹਰਪ੍ਰੀਤ ਸਿੰਘ, ਪਿੰਡ ਭਾਗੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ,
ਅਠਾਸੀ ਚਾਰ ਛਿਹੱਤਰ ਇੱਕੀ ਚਾਰ ਅਠੱਤਰ ਜੀ।
ਇੱਕ ਵਾਰੀ ਫੇਰ ਦੱਸ ਦਈਏ।
ਅਠਾਸੀ ਚਾਰ ਛਿਹੱਤਰ ਇੱਕੀ ਚਾਰ ਅਠੱਤਰ ਜੀ।
ਹੋਰ ਹਰਪ੍ਰੀਤ, ਸਿਹਤਾਂ ਵੇਤਾ ਕਾਇਮ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਪੱਠੇ ਡੱਠਿਆਂ ਦਾ ਬਹਾਨਾ ਤਾਂ ਨਹੀਂ, ਜਹਾਜ਼ ਨੂੰ ਚੜ੍ਹ ਜਾਂਦੇ ਪਾ ਕੇ ਹੱਥ ਉਹਦੇ ਹੀ?
ਨਹੀਂ ਬਾਈ, ਮੈਂ ਤਾਂ ਇੱਥੇ ਹੀ ਆ, ਘਰ ਦੇ ਜਾਜੂ ਵੜਦੇ ਹੁੰਦੇ, ਫਿਰ ਮੈਂ ਇਕੱਲਾ ਰਹਿ ਜਾਂਦਾ, ਨਾਲ ਜੌਬ ਕਰਦਾ ਤੇ ਉਹ ਫਿਰ ਠੀਕ ਨਹੀਂ ਆਉਂਦਾ ਕੰਮ।
ਹੂੰ, ਸਹੀ ਹੈ, ਟਾਈਮ ਮੈਚਿੰਗ ਨਹੀਂ ਕਰਦੀ ਨਾਲ।
ਹਾਂ,
ਕਿਹੜੇ ਪਾਸੋਂ ਲੱਗੀ ਪਹਿਲਾਂ?
ਇੱਧਰ ਹੀ ਲਾ ਲਓ।
ਕਿੰਨਵਾਂ ਸੂਆ ਇਹਦਾ?
ਇਹ ਬਾਈ ਦੂਜੇ ਸੂਏ ਸੂੰਦੀ ਆ ਤੇ ਇਹਦੇ ਆ ਡੇਢ ਕੁ ਮਹੀਨਾ ਰਹਿੰਦਾ ਹੁਣ।
ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਇਹਨੇ?
ਦੁੱਧ ਇਹਨੇ ਆਪਣੇ ਕੋਲੇ ਬਾਈ ਦਿੱਤਾ ਵੀਹ ਤੋਂ ਬਾਹਰ ਬਾਹਰ ਜਾਣੀ, ਵੀਹ ਮੰਨ ਲਓ ਜਾਣੀ ਦੀ, ਹਾਂ, ਕਿਉਂਕਿ ਘੱਟ ਵੱਧ ਹੁੰਦਾ ਹੋਈ ਜਾਂਦਾ।
ਠੀਕ ਹੈ। ਹੂੰ,
ਤੇ ਇਹਦੇ ਟੌਮ ਕੈਟ ਦਾ ਟੀਕਾ ਲੱਗਿਆ ਵਾ ਸਾਰਾ, ਆਪਣਾ ਵਧੀਆ ਆਪਣਾ ਹੀ ਰਖਾਇਆ ਵਾ।
ਠੀਕ ਹੈ। ਕੱਢੀਏ ਬਾਹਰ ਨੂੰ। ਸੂਏ ਕਿੰਨਵੇਂ ਸੂੰਦੀ ਆ?
ਇਹ ਦੂਜੇ ਆ ਬਾਈ,
ਕੱਢੀਏ ਬਾਹਰ ਨੂੰ। ਦੋਸਤੋ, ਤਿੰਨ ਪਸ਼ੂ ਆ, ਤਿੰਨੇ ਜਰਸੀ ਨਸਲ ਦੇ ਆ। ਆ ਵਿਚਾਲੇ ਇੱਕ ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਜਿਹਾ, ਇੱਧਰ ਬਦਾਮੀ ਰੰਗ ਦੀ ਵੱਛੀ ਖੜੀ ਆ ਤੇ ਇੱਕ ਆ ਤੁਸੀਂ ਹੁਣ ਸਕਰੀਨ ਤੇ ਵੇਖ ਰਹੇ ਆ ਜਰਸੀ ਨਸਲ ਦੀ ਵੈੜ। ਵੀਹ ਪਲੱਸ ਦੁੱਧ ਵੀਰ ਦੱਸਦਾ ਮੈਂ ਚੋਇਆ, ਤੁਸੀਂ ਵੀਹ ਕਿਲੋ ਹੀ ਮੰਨ ਲਓ। ਚੰਗਾ ਇੰਪੋਰਟਡ ਸੀਮਨ ਲੱਗਿਆ, ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਕਿਹੜੇ ਬੁੱਲ ਤੋਂ ਪ੍ਰੈਗਨੈਂਟ ਹੈ। ਬਾਕੀ ਵੀਰ ਨੂੰ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ A to Z ਸਾਰਾ ਰਿਕਾਰਡ ਬਾਈ ਦੇਊਗਾ। ਸਮੱਸਿਆ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀ, ਵੀਰ ਆਪ ਜੌਬ ਕਰਦਾ ਤੇ ਮਾਂ ਪਿਓ ਬਾਹਰ ਹੈ, ਆਉਂਦੇ ਜਾਂਦੇ ਰਹਿੰਦੇ ਆ। ਜਦੋਂ ਮਾਂ ਪਿਓ ਬਾਈ ਕਹਿੰਦਾ ਆ ਜਾਂਦੇ ਉਹ ਤਾਂ ਸੌਖਾ ਹੋ ਜਾਂਦਾ, ਨਾਲ ਮਾੜਾ ਮੋਟਾ ਹੱਥ ਪੜੱਤੀ ਉਹ ਪਾਉਂਦੇ, ਪੱਠੇ ਡੱਠੇ ਉਹ ਪਾਉਂਦੇ ਆ, ਇਹ ਆ ਕੇ ਬਾਈ ਚਵਾਈ ਕਰ ਲੈਂਦਾ ਆਪ ਜੌਬ ਤੋਂ ਆ ਕੇ। ਤੇ ਜਦੋਂ ਉਹ ਉੱਠ ਜਾਂਦੇ ਫਿਰ ਬਾਈ ਕਹਿੰਦਾ ਪੱਠੇ ਡੱਠਿਆਂ ਦਾ ਔਖਾ ਹੋ ਜਾਂਦਾ। ਡੇਢ ਮਹੀਨੇ ਦੀ ਕੱਚੀ ਆ, ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ। ਡੇਢ ਮਹੀਨੇ ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਵੀਹ ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ, ਖੁੱਲਾ ਇੰਨਾ ਮੈਂ ਚੋਇਆ, ਵਲ ਢਿੱਲਾਂ ਪਈਆਂ ਬਹੁਤ ਹੈ। ਸੀਲ ਸਾਊ ਬਾਈ ਹਰਪ੍ਰੀਤ?
ਬਹੁਤ ਵਧੀਆ, ਜਿਵੇਂ ਮਰਜ਼ੀ ਚੋਈ ਚੱਲ, ਲੈਣਾ ਪਾਲਾ ਨਾ ਪਾਲਾ ਕੋਈ ਚੱਕਰ
ਠੀਕ ਹੈ, ਜਾਇਜ਼ ਜਿਹਾ ਮੁੱਲ ਹਰਪ੍ਰੀਤ, ਅਗਲੇ ਨੇ ਡੇਢ ਮਹੀਨਾ ਸਾਂਭਣੀ ਵੀ ਹੈ,
ਜੈ ਜੇ ਬਾਈ ਬਾਹਠ ਹਜ਼ਾਰ ਰੁਪਏ ਦੇ ਹੋ ਜੂਗਾ।
ਮਾਨਤਾਨ ਹੋ ਜੂ।
ਸੂਲ ਦਾ ਤਾਂ ਕੋਈ ਬਾਈ ਹੈ ਹੀ ਨਹੀਂ।
ਆਹ ਦੋਸਤੋ ਤੁਸੀਂ ਵੇਖ ਲਓ, ਸੀਲ ਸੂਲ ਦੀ ਤਾਂ ਬਾਈ ਕਹਿੰਦਾ ਗਾਰੰਟੀ ਹੈ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ ਆ। ਹੂੰ ਜਿਹੜੇ ਪਾਸੇ ਦੀ ਮਰਜ਼ੀ ਬਾਈ ਕਹਿੰਦਾ ਅਗਲਾ ਬਹਿ ਕੇ ਚਵਾਈ ਕਰ ਲੇ। ਡੇਢ ਮਹੀਨੇ ਦੀ ਕੱਚੀ ਹੈ। ਵੀਹ ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ, ਵੀਹ ਤੋਂ ਬਾਹਰ ਹੀ ਦੁੱਧ ਬਾਈ ਕਹਿੰਦਾ ਮੈਂ ਚੋਇਆ। ਸੋਹਣੀ ਜਰਸੀ ਹੈ, ਕੱਦ ਕਾਠ ਵਾਲੀ। ਮਾਨਤਾਨ ਵੀਰ ਕਹਿੰਦਾ ਖੁੱਲਾ ਕਰ ਦੂੰ। ਸਮਾਂ ਹਜੇ ਡੇਢ ਮਹੀਨਾ ਪਿਆ, ਡੇਢ ਮਹੀਨਾ ਜੇ ਤੁਸੀਂ ਵਧੀਆ ਕੇਅਰ ਕਰ ਲਓਗੇ। ਇਹ ਗੱਟਾ ਅਗਲਾ ਟ੍ਰਾਂਜੈਕਸ਼ਨ ਦਾ ਪਾ ਦੇ ਇਹਨੂੰ ਬਾਈ ਸੌ ਵਾਲਾ, ਨਾਲ ਕੋਈ ਮਾੜਾ ਮੋਟਾ ਹੋਰ ਕੋਈ ਤਾਕਤ ਵਾਲੀ ਚੀਜ਼ ਦੇ ਦੇ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਕਰਮ ਵਾਲੀ ਜਿੱਦਣ ਤਿਆਰ ਹੋ ਜਾਂਦੀ ਆ। ਵੀਹ ਕਿਲੋ ਦੁੱਧ ਬਹੁਤ ਆ, ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ, ਘਰੇਲੂ ਪਸ਼ੂ ਆ। ਇੱਕ ਲੀਟਰ ਅਗਲਾ ਵਾਈਟਾਮਿਨ ਐਚ ਦਾ ਦੇ ਦੇ, ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦੋ ਨੰਬਰ ਤੇ ਆ ਜਾਈਏ ਹਰਪ੍ਰੀਤ।
ਦੋ ਨੰਬਰ ਵੀਰੇ ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਨੌ ਕਿਲੋ ਦੁੱਧ ਆ ਤੋਲਣ ਵਾਲਾ ਬਾਈ।
ਤੋਕੜ ਗੱਭਣ, ਤੋਲਣ ਵਾਲਾ, ਚੋ ਕੇ ਲੈ ਜੇ ਅਗਲਾ।
ਹਾਂ, ਚੋ ਕੇ ਭਾਵੇਂ ਚਾਰ ਡੰਗ ਚੋਲੇ ਬਾਈ, ਕੋਈ ਚੱਕਰ ਨਹੀਂ। ਜੋਸ ਦਾ ਟੀਕਾ ਲੱਗਿਆ ਵਾ ਇਹਦੇ ਬਾਈ, ਇਹ ਵੀ ਹੈ।
ਜੋਸ਼ ਦਾ ਇਹਦੇ ਟੀਕਾ ਲੱਗਾ, ਜਰਸੀਆਂ ਦੇ ਲੱਗੇ ਆ।
ਹਾਂ, ਜਰਸੀਆਂ ਦੇ ਹੀ ਆ।
ਠੀਕ ਹੈ।
ਹੂੰ ਮੈਂ ਰੱਖਦਾ ਹੀ ਵੀ ਦੋ ਹਜ਼ਾਰ ਦਸ ਤੋਂ ਲੈ ਕੇ ਜਰਸੀਆਂ ਹੀ ਆ ਆਪਣਾ।
ਤੇ ਹਾਂ, ਆਪਣੇ ਚੈਨਲ ਤੇ ਵੀ ਤੇਰੀਆਂ ਤਿੰਨ ਚਾਰ ਵੀਡੀਓ ਅਪਲੋਡ ਹੋਣਗੀਆਂ।
ਹਾਂ,
ਮੁੱਲ ਜਾਇਜ਼ ਆ।
ਮੁੱਲ ਇਹਦਾ ਬਾਈ ਸੰਤਾਲੀ ਹਜ਼ਾਰ ਰੁਪਇਆ ਕਰਦੇ, ਪੰਤਾਲੀ ਦੀ ਦੇ ਦਾਂਗੇ।
ਕਿੰਨੇ ਚਿਰ ਦੀ ਗੱਭਣ ਦੱਸਿਆ?
ਸਾਢੇ ਤਿੰਨ ਮਹੀਨੇ ਨੌ ਕਿਲੋ।
ਨੌ ਕਿਲੋ ਦੁੱਧ। ਕੱਢੀਏ ਬਾਹਰ ਨੂੰ। ਦੋਸਤੋ ਦੋ ਹਜ਼ਾਰ ਦਸ ਦਾ ਵੀਰ ਕਹਿੰਦਾ ਮੈਂ ਜਰਸੀਆਂ ਹੀ ਰੱਖਦਾ। ਆਪਣੇ ਚੈਨਲ ਤੇ ਵੀ ਵੀਰ ਦੀਆਂ ਤਿੰਨ ਚਾਰ ਵੀਡੀਓ ਅਪਲੋਡ ਹੈ। ਪਿੱਛੇ ਜੇ ਵੀ ਬਾਈ ਨੇ ਦੋ ਪਸ਼ੂ ਵੇਚੇ ਸੀ ਸਾਲ ਪਹਿਲਾਂ, ਉਦੋਂ ਪਿਛਲੇ ਸਾਲ ਵੀ।
ਇਹਦੀ ਬੂਥ ਵਾਸ ਕਰ ਲਈ ਬਾਈ,
ਹੂੰ ਬੁੱਥੀ ਬਾਥੀ ਬਹੁਤ ਸੋਹਣੀ ਹੈ। ਦੂਜੇ
ਪੂਰੀ ਵਧੀਆ ਬਾਈ। ਵੀਹ ਕਿਲੋ ਦੁੱਧ ਹੀ ਇਹਦਾ ਚੋਇਆ ਮੈਂ ਘਰੇ।
ਠੀਕ ਹੈ, ਵੀਹ ਕਿਲੋ ਦੁੱਧ ਹੀ ਬਾਈ ਕਹਿੰਦਾ ਇਹਦਾ ਚੋਇਆ ਮੈਂ। ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਹੈ, ਸਾਢੇ ਤਿੰਨਾਂ ਦੀ ਹੈ ਨਾ, ਚੈੱਕ ਪਾਸ ਹੈ।
ਸਾਢੇ ਤਿੰਨ
ਜਿਹਦੇ ਪਸੰਦ ਆਊ ਅਗਲਾ ਡਾਕਟਰ ਆਪਦਾ ਨਾਲ ਹੀ ਲਈ ਜਾਵੇ। ਤਾਜੀ ਸੂਈ ਥੱਲੇ ਵੀਰ ਦੱਸਦੇ ਇਹਦੇ ਥੱਲੋਂ ਵੀ ਵੀਹ ਕਿਲੋ ਚੋਇਆ ਮੈਂ। ਇਸ ਟਾਈਮ ਨੌ ਕਿਲੋ ਤਿਆਰ ਹੈ। ਦੋ ਟਾਈਮ, ਚਾਰ ਟਾਈਮ, ਪੰਜ ਟਾਈਮ, ਦਸ ਟਾਈਮ ਭਾਵੇਂ ਬਾਈ ਕਹਿੰਦਾ ਅਗਲਾ ਦੁੱਧ ਚੋ ਕੇ ਲਿਜਾ ਸਕਦਾ। ਸਾਢੇ ਚਾਰ ਕਿਲੋ ਸੁਬਾਹ, ਸਾਢੇ ਚਾਰ ਕਿਲੋ ਸ਼ਾਮ ਨੂੰ, ਨੌ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ। ਵੀਡੀਓ ਬਣਾਉਣ ਦਾ ਸਮਾਂ
ਦੁੱਧ ਦੇ ਦੂਗੀ ਇਹ ਤਾਂ ਬਈ। ਹੁਣ ਨਾ ਸੰਭਾਈ ਸੰਭੂਈ ਨਹੀਂ ਜਦੋਂ ਹੁੰਦੀ ਆ ਉਦੋਂ ਤਾਂ ਗਾ ਦੁੱਧ ਇਹ ਬਾਰਾਂ ਬੂਰਾ ਗਿਆਰਾਂ ਬਾਰਾਂ ਆਰਾਮ ਨਾਲ ਦੇਈ ਜਾਣਾ।
ਹੂੰ
ਹਾਂ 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 ਹਾਂ।
ਅੱਛਾ, ਦੁੱਧ ਵੱਧ ਜੂਗੀ। ਗਿਆਰਾਂ ਵੱਜ ਕੇ ਛਪੰਜਾ ਮਿੰਟ ਤੇ ਵੀਡੀਓ ਬਣਾ ਰਹੇ ਹਾਂ, ਚਾਰ ਮਿੰਟ ਰਹਿ ਗਏ ਬਾਰਾਂ ਵਜਣ ਚ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਬਾਈ ਕਹਿੰਦਾ ਸੇਵਾ ਸੂਵਾ ਨਹੀਂ ਹੁੰਦੀ, ਪੱਠੇ ਡੱਠੇ ਟਾਈਮ ਨਾਲ ਪੈਂਦੇ ਨਹੀਂ, ਕਿਉਂਕਿ ਵੀਰ ਆਪ ਡਿਊਟੀ ਕਰਦਾ, ਆ ਕੇ ਪੱਠੇ ਡੱਠੇ ਪਾਉਂਦਾ, ਤਾਂ ਕਰਕੇ ਵੀਰ ਔਖਾ ਕੰਮ ਕਰਕੇ ਤਾਂ ਹੀ ਸੇਲ ਕਰਦਾ। ਦੁੱਧ ਬਾਈ ਦੱਸਦਾ ਗਿਆਰਾਂ ਬਾਰਾਂ ਕਿਲੋ ਚਵਾ ਦੇਣਾ ਇਹਨੇ ਹੁਣ ਵੀ, ਜੇ ਅਗਲਾ ਵਧੀਆ ਕੇਅਰ ਕਰ ਲੈਂਦਾ। ਇਸ ਟਾਈਮ ਨੌ ਕਿਲੋ ਫੇਰ ਵੀ ਕੰਡੇ ਵਾਲਾ।
ਤੇ ਚੈੱਕ ਵਾਲੀ ਜਿਹੜੀ ਗੱਲ ਆ ਬਾਈ, ਮੇਰੀ ਕਰਾਈ ਵੀ ਆ, ਅਗਲਾ ਆਪਦਾ ਡਾਕਟਰ ਨਾਲ ਲਿਆਵੇ, ਚੈੱਕ ਕਰਾ ਲੇ, ਫੇਰ ਭੁੰਡੀ 'ਚ ਚੜਾਵੇ।
ਹੂੰ ਸਹੀ ਆ। ਦੋਸਤੋ ਵੀਰ ਕਹਿੰਦਾ ਜਿਹੜੀ ਗੱਲ ਹੈ ਚੈੱਕ ਵਾਲੀ, ਮੇਰੀ ਚੈੱਕ ਕਰਾਈ ਵੀ ਆ। ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਹੈ, ਜਰਸੀ ਨਸਲ ਦੀ ਵੱਛੀ ਹੈ, ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਹੈ। ਜਿਹਦੇ ਪਸੰਦ ਆਊ ਅਗਲਾ ਡਾਕਟਰ ਲਿਆਵੇ, ਪਹਿਲਾਂ ਚੈੱਕ ਕਰਾਵੇ, ਚੈੱਕ ਕਰਾ ਕੇ ਉਦੋਂ ਬਾਅਦ ਚ ਬਾਈ ਕਹਿੰਦਾ ਗੱਡੀ ਤੇ ਚੜਾਵੇ ਅਗਲਾ।
ਥਣਾਂ ਦੀ ਸਾਫ ਸੁਥਰੀ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ। ਮੁੱਲ ਕਿੰਨਾ ਕੀਤਾ ਇਹਦਾ?
ਇਹਦਾ ਸੰਤਾਲੀ ਹਜ਼ਾਰ ਰੁਪਇਆ ਕੀਤਾ, ਆਪਾਂ ਵੀ ਪੰਤਾਲੀ ਦੀ ਦੇ ਦਾਂਗੇ, ਉਹ ਚ ਵੀ ਬਾਹਲਾ ਨਹੀਂ, ਸੌਦੇਬਾਜ਼ੀ ਨਹੀਂ ਹੋਣੀ।
ਸਹੀ ਹੈ, ਮੁੱਲ ਸੰਤਾਲੀ ਹਜ਼ਾਰ ਹੈ, ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰਗਾ। ਬਾਹਲੀ ਸੌਦੇਬਾਜ਼ੀ ਵਾਲੀ ਵੀਰ ਕਹਿੰਦਾ ਗੱਲ ਨਹੀਂ, ਜਾਇਜ਼ ਹੀ ਮੁੱਲ ਕੀਤਾ, ਮਾਨਤਾਨ ਵਿੱਚੋਂ ਵੀਰ ਕਰ ਦੂਗਾ, ਉਹ ਤੁਸੀਂ ਬੇਫਿਕਰ ਹੋ ਕੇ ਆ ਜਿਓ। ਦੂਜਾ ਸੂਆ ਜਰਸੀ, ਚੰਗਾ ਇੰਪੋਰਟਡ ਸੀਮਨ ਲੱਗਾ ਦੋਵਾਂ ਦੇ। ਤਿੰਨ ਨੰਬਰ ਤੇ ਇੱਧਰ ਵੱਛੀ ਆ, ਕਿੰਨੇ ਚਿਰ ਦੀ ਆ ਬਾਈ?
ਤੇ ਬਾਈ ਸਾਢੇ ਅੱਠ ਮਹੀਨਿਆਂ ਦੀ ਵੱਛੀ ਹੈ।
ਸਾਢੇ ਅੱਠਾਂ ਮਹੀਨਿਆਂ ਦੀ,
ਹਾਂ, ਇਹਦਾ ਟੀਕੇ ਦਾ ਰਿਕਾਰਡ ਜਾਣੀ ਦੀ ਆਪਣੇ ਕੋਲੇ ਅਲਫਾ ਦੀ ਹੈ।
ਅਲਫਾ ਦੀ।
ਹਾਂ
ਠੀਕ ਹੈ ਜੀ, ਸਾਢੇ ਅੱਠਾਂ ਮਹੀਨਿਆਂ ਦੀ ਆ।
ਹਾਂ, ਸਾਢੇ ਅੱਠ ਮਹੀਨਿਆਂ ਦੀ।
ਜਾਇਜ਼ ਜਿਹਾ ਮੁੱਲ ਬਾਈ,
ਇਹਦਾ ਬੱਤੀ ਹਜ਼ਾਰ ਰੁਪਇਆ,
ਮਾਨਤਾਨ ਹੋ ਜੂ।
ਮਾਨਤਾਨ ਹੋ ਜੂਗਾ।
ਸਹੀ ਹੈ, ਸਾਢੇ ਅੱਠ ਮਹੀਨੇ ਵੀਰ ਕਹਿੰਦਾ ਇਹਦੀ ਉਮਰ ਹੈ। ਅਲਫਾ ਬੁੱਲ ਦੀ ਵੀਰ ਧੀ ਦੱਸਦਾ। ਚਾਤ ਬਰੀਡ ਫੁੱਲ ਹੀ ਹੈ, ਸਨੱਖ ਪੁਣਾ ਵੀ ਬਹੁਤ ਹੈ ਤੇ ਵਜਨ ਵਜਨ ਵੀ ਬਹੁਤ ਹੈ। ਹਜੇ ਤਾਂ ਬਚਪਨੇ 'ਚ ਹੈ, ਸਾਢੇ ਅੱਠ ਮਹੀਨੇ ਦੀ ਉਮਰ ਹੈ। ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਥਣ ਚਾਰ ਹੀ ਹੈ, ਚਾਰ ਹੀ ਹੈ ਨਾ, ਕੋਈ ਫੋਟ ਸ਼ੰਕ ਤਾਂ ਨਹੀਂ?
ਚਾਰ ਬਾਈ ਜਮਾ ਐਨ ਡਿਊਟੀ ਤੇ ਦਿਖਾ ਦੇ ਯਾਰ ਦੁਕਾਨ ਤੇ।
ਚਾਰ ਹੀ ਥਣ ਹੈ ਮੋਟੇ। ਹੂੰ, ਸਹੀ ਹੈ, ਕੋਈ ਵਾਧੂ ਫੋਟ ਛਾਂਗ ਰਹਿਣੀ, ਹਜੇ ਬੱਚਾ ਕਰਕੇ ਤਾਂ ਛਾਲਾਂ ਮਾਰਦਾ, ਬਚਪਨੇ 'ਚ ਹੈ। ਸਾਢੇ ਅੱਠ ਮਹੀਨੇ ਦੀ ਉਮਰ ਹੈ, ਬੱਤੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਹੈ। ਚਾਰ ਮਹੀਨੇ ਕੋਈ ਭੈਣ ਭਰਾ ਦੀ ਵਧੀਆ ਕੇਅਰ ਕਰ ਲੈਂਦਾ, ਬਾਰਾਂ ਤੇਰਾਂ ਮਹੀਨਿਆਂ ਦੀ ਵੱਛੀ ਸੀਵਨ ਲੈ ਜੂਗੀ, ਹੋ ਸਕਦਾ ਚੌਦਾਂ ਤੱਕਰ ਲੈ ਜੇ, ਜੇ ਵਧੀਆ ਕੇਅਰ ਕਰ ਲਓਗੇ ਬਾਰਾਂ ਤੇਰਾਂ ਮਹੀਨਿਆਂ ਦੀ ਨੇ ਇਹਨੇ ਸੀਵਨ ਲੈ ਜਾਣਾ। ਤੇ ਖੀਰੀ ਵੱਛੀ ਸੂਪੂ ਬਾਈਆਂ ਤੇਈਆਂ ਮਹੀਨਿਆਂ ਦੀ ਸੂਪੂ, ਜੇ ਤੁਸੀਂ ਵਧੀਆ ਕੇਅਰ ਕਰੋਗੇ। ਹੋ ਸਕਦਾ ਪਹਿਲੇ ਸੀਵਨ ਤੇ ਰਹਿ ਜੇ, ਫਿਰ ਤਾਂ ਕੋਈ ਮਹੀਨਾ ਪਹਿਲਾਂ ਸੂਪੂਗੀ, ਨਹੀਂ ਬਾਈਆਂ ਤੋਂ ਚੌਵੀਆਂ ਮਹੀਨਿਆਂ ਦੇ ਵਿੱਚ ਵਿੱਚ ਕਰਮ ਵਾਲੀ ਸੂਪੂਗੀ। ਥਣ ਮੋਟੇ ਆ, ਗੁਲਾਬੀ ਝੋਲੀ ਬਹੁਤ ਸੋਹਣੀ ਆ, ਵਲ ਰੈਂਕਰ ਬਹੁਤ ਪੈਂਦੇ ਆ। ਉਮੀਦ ਕਰ ਸਕਦੇ ਆ ਬੱਚੇ ਦੀ ਵਧੀਆ ਕੇਅਰ ਹੋ ਜਾਂਦੀ ਆ, ਚੰਗੀ ਸੇਵਾ ਸੰਭਾਲ ਗੌਰ ਕੇਅਰ ਵਾਲੇ ਘਰੇ ਚਲੀ ਜਾਂਦੀ ਆ। ਪਹਿਲੇ ਸੂਏ ਫਸਟ ਲੈਕਟੇਸ਼ਨ 'ਚ ਚੰਗਾ ਦੁੱਧ ਪਿਆ ਜੂ। ਖੁਦ ਵੀ ਇੰਪੋਰਟਡ ਸੀ ਬੰਦੀ ਆ। ਬੁੱਲ ਦਾ ਨਾਮ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ। ਬੱਤੀ ਹਜ਼ਾਰ ਦੀ ਦੇ ਦੇਣੀ ਹੈ, ਵਿੱਚ ਮਾਨਤਾਨ ਹੋ ਜੂ। ਇਹ ਤਿੰਨ ਵੈੜਾਂ ਸੇਲ ਆ, ਤਿੰਨੇ ਜਰਸੀ ਨਸਲ ਦੀਆਂ। ਇੱਕ ਨੰਬਰ ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਵੱਛੀ, ਸਾਢੇ ਅੱਠ ਮਹੀਨੇ ਉਮਰ ਹੈ। ਤੇ ਆਹ ਜਿਹੜੀ ਦੋ ਨੰਬਰ ਤੇ ਤੁਸੀਂ ਵੇਖੀ ਹੈ, ਸਾਢੇ ਤਿੰਨਾਂ ਦੀ ਗੱਭਣ, ਚੈੱਕ ਪਾਸ, ਵੀਹ ਕਿਲੋ ਵੀਰ ਦੱਸਦੇ ਇਹ ਵੀ ਦੁੱਧ ਪਿਆਉਂਦੀ ਹੈ, ਨੌ ਕਿਲੋ ਕੰਡੇ ਵਾਲਾ। ਵੀਰ ਕਹਿੰਦਾ ਪੱਠੇ ਡੱਠੇ ਨਹੀਂ ਮੇਥੋਂ ਤਾਂ ਟਾਈਮ ਨਾ ਪੈਂਦੇ, ਤੇ ਜੇ ਵਧੀਆ ਕੋਈ ਦਾਣਾ ਪਾ ਲੈਂਦਾ ਦੁੱਧ ਗਿਆਰਾਂ ਬਾਰਾਂ ਕਿਲੋ ਖੁੱਲਾ ਪਿਆ ਜੂ। ਮੁੱਲ ਸੰਤਾਲੀ ਆ, ਪੰਤਾਲੀ ਦੀ ਦੇ ਦੇਣੀ ਆ। ਤੇ ਇੱਕ ਡੇਢ ਮਹੀਨੇ ਦੀ ਕੱਚੀ ਆ, ਮੁੱਲ ਬਾਹਠ ਹਜ਼ਾਰ, ਮਾਨਤਾਨ ਵਿੱਚੋਂ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਜੇ ਕੋਈ ਤਿੰਨੇ ਹੀ ਲੈ ਲੈਂਦਾ ਫਿਰ ਖੁੱਲਾ ਹੀ ਮਾਨਤਾਨ ਵੀਰ ਕਰ ਦੂ।
ਤਾਂ ਫਿਰ ਹੋ ਜਾਊਗਾ।
ਫੋਨ ਨੰਬਰ ਸਕਰੀਨ ਤੇ ਆ। ਪਿੰਡ ਭਾਗੀ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ ਦੇ ਨਾਲ।